ਹੋਰ ਫਿਰ?
ਵਧੀਆ।
ਮਾੜਾ ਐਕਸ਼ਨ ਤਾਂ ਮਾਰ ਕੇ ਦਿਖਾ ਦੇ।
ਐਕਸ਼ਨ ਆਉਂਦਾ ਹੀ ਨਹੀਂ।
ਉਹ ਡਾਂਸ ਬੜਾ ਵਧੀਆ ਕਰਦਾ ਮੁੰਨੀ ਬਦਨਾਮ ਤੇ ਵੀਰਾ।
ਅੱਛਾ, ਤੂੰ ਡਾਂਸ ਕਰਨਾ ਵੀ ਮੁੰਨੀ ਬਦਨਾਮ ਹੋਈ ਤੇ ਤਿਆਰੀ ਕਰ ਲੈ ਉਹਦੀ, ਠੀਕ ਹੈ?
ਹੂੰ।
ਤੇਰਾ ਡਾਂਸ ਦਾ ਇੰਤਜ਼ਾਮ ਕਰ ਦਾਂਗੇ ਅਸੀਂ। ਜਿਹੜੀ ਤੁਹਾਨੂੰ ਗੱਲ ਦੱਸੀ ਹੈ, ਮਨਪ੍ਰੀਤ ਨੇ ਗੱਲ ਕਹੀ ਹੈ ਵਿੱਚ ਵੀ ਚਾਚੇ ਵੀਰੇ ਦਾ ਤੁਹਾਨੂੰ ਡਾਂਸ ਦਿਖਾਉਣਾ ਹੈ ਮੁੰਨੀ ਬਦਨਾਮ ਹੋਈ ਗਾਣੇ ਤੇ, ਤੇ ਉਹਨੂੰ ਰੈਡੀ ਕਰ ਰਹੇ ਹਾਂ ਅਸੀਂ।
ਇਹੋ ਜਿਹਾ ਡਾਂਸ ਉਹਨੇ ਵੀ ਨਹੀਂ ਕੀਤਾ ਨਾ ਮਲਿਕਾ ਸ਼ਰਾਵਤ। ਉਹ ਮਲਿਕਾ ਸ਼ਰਾਵਤ ਨੇ ਨਹੀਂ, ਉਹ
ਉਹ ਕੀ ਨਾਮ ਉਹਦਾ? ਮਲਕਾ ਹੀ ਹੈ, ਮਲਕਾ ਤਾਂ ਹੈ, ਅਰੋੜਾ ਹੈ ਨਾ, ਅਰੋੜਾ, ਮਲਕਾ ਅਰੋੜਾ, ਸਲਮਾਨ ਖਾਨ ਦੀ ਭਾਬੀ ਹੁੰਦੀ ਸੀ।
ਮਲਿਕਾ
ਹੋ ਜਾ ਤਿਆਰ, ਅੱਜ ਤੇਰੇ ਤੋਂ ਡਾਂਸ ਕਰਾਉਣਾ ਹੀ ਕਰਾਉਣਾ, ਭਾਵੇਂ ਕੁਛ ਹੀ ਹੋ ਜੇ। ਡਾਂਸ ਤਾਂ ਉਹੀ ਹੋਣ ਲੱਗ ਜੂ ਹੋਰ ਅੱਧੇ ਪੌਣੇ ਘੰਟੇ 'ਚ।
ਲੁਕਿੰਗ ਸਮਾਰਟ ਹੈ ਮੈਂ।
ਵੈਰੀ ਗੁੱਡ ਯਾਰ, ਲੁਕਸ ਵੈਰੀ ਨਾਈਸ।
ਸੋਹਣਾ ਲੱਗ ਰਿਹਾ।
ਚਾਚੇ ਕਰਕੇ ਲੈ ਕੇ ਆਏ tractor, ਚਾਚੇ ਨੂੰ ਬਹੁਤ ਸਾਰੀਆਂ ਵਧਾਈਆਂ।
ਚਾਚਾ ਜੀ ਆਇਓ ਤੁਸੀਂ ਵੀਡੀਓ 'ਚ।
ਸੋਨਾਲੀਕਾ, ਚਾਚੇ ਹਰਪ੍ਰੀਤ, ਸ਼ਾਨੋ ਮਾਨ ਸਾਹਿਬ। ਮੇਰਾ ਦੋਸਤ ਹੈ, ਉਹਨੇ ਇੱਕ video ਫੋਟੋ ਸਟੇਟਸ ਪਾਇਆ ਸੀਗਾ।
ਹੂੰ ਹੂੰ
ਉਹਨੇ ਐਂ ਕਿਹਾ ਸੀਗਾ, ਕਹਿੰਦਾ ਵੀ ਦਲਜੀਤ ਦੇ ਸ਼ੋਅ ਦੇ ਵਿੱਚ 200 ਕਿ 300 ਦੀ ਪਾਣੀ ਦੀ ਬੋਤਲ ਵਿਕੀ ਸੀ ਇੱਕ, ਤੇ ਜੇ ਇਹਨਾਂ ਦਾ ਅੱਜ ਆਟਾ ਆ ਗਿਆ ਕੀ ਰੇਟ ਵੇਚਣਗੇ?
ਹੂੰ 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 ਲਿਖੇ
ਲਓ ਚਾਚਾ ਜੀ, ਬਹੁਤ ਬਹੁਤ ਇੱਕ ਵਾਰੀ ਹੋਰ ਵਧਾਈਆਂ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਤੇ ਰੱਖਣ ਜੀ। ਮੇਰੇ ਮਗਰ ਤੁਸੀਂ ਵੇਖ ਸਕਦੇ ਹੋ ਮਨਪ੍ਰੀਤ ਸਿੰਘ ਫਿਰ ਤਿਆਰੀ ਕਰ ਰਿਹਾ ਵਿਚਾਰਾ ਝੋਨਾ ਲੈ ਕੇ ਜਾਣ ਦੀ। ਐਤਕੀ ਤਾਂ ਨਾ ਬਸ ਜਿਹੜੇ ਜ਼ਿਮੀਂਦਾਰ ਵਿਚਾਰੇ ਠੱਠ ਹੋਏ ਆ, ਪੁੱਛੋ ਨਾ। ਮੈਨੂੰ ਲੱਗਦਾ ਮਨਪ੍ਰੀਤ ਦਾ ਪਤਾ ਨਹੀਂ 10ਵਾਂ ਗੇੜਾ ਉਤਰਿਆ, ਕਿੰਨਵਾਂ ਹੋਊਗਾ ਮਨਪ੍ਰੀਤ ਗੇੜਾ ਹੈ? 15ਵਾਂ, ਪੰਜਵਾਂ, ਸੌਰੀ ਪੰਜਵਾਂ ਗੇੜਾ ਜੀ। ਪਰ ਲੱਗ ਜਾਣਗੇ 10 ਤੇ ਇਹਦੇ ਗੇੜੇ, ਕੋਈ ਵੱਡੀ ਗੱਲ ਨਹੀਂ। ਕਦੇ ਵਿਚਾਰਾ ਸਰਸੇ ਜਾਂਦਾ, ਕਦੇ ਮੁਕਤਸਰ ਜਾਂਦਾ। ਬੱਬੂ ਮਾਨ ਦੇ ਕਹਿਣ ਨੂੰ ਜੱਟ ਦੀ ਜੂਨ ਬੁਰੀ। ਐਤਕੀ ਤਾਂ ਵਾਕਈ ਚੀਕ ਨਿਕਲ ਗਈ।
ਗਾਣਾ ਸੁਣਾ ਪਹਿਲਾਂ ਤੂੰ।
ਕਿਹੜਾ ਗਾਣਾ ਸੁਣਨਾ ਦੱਸ?
ਤੂੰ ਸੁਣਾ।
ਕਿਹੜਾ? ਜੱਟ ਦੀ ਜੂਨ ਬੁਰੀ ਵਾਲਾ? ਲਾ ਵੀ tractor ਤੇ ਗਾਣਾ ਸੁਣਾ ਕੇ ਮੁੰਡੇ ਨੂੰ।
ਨਹੀਂ, ਤੂੰ ਸੁਣਾ।
ਮੈਂ ਨਹੀਂ ਸੁਣਾ ਸਕਦਾ, ਕਾਪੀਰਾਈਟ ਆ ਜਾਊ, ਕਿਉਂਕਿ ਮੇਰੀ ਆਵਾਜ਼ ਆ ਬੱਬੂ ਮਾਨ ਵਰਗੀ ਕਿ ਨਹੀਂ ਵੀਰੇ?
ਸਹੀ ਗੱਲ।
ਹੋਰ ਫਿਰ?
ਵਧੀਆ।
ਮਾੜਾ ਐਕਸ਼ਨ ਤਾਂ ਮਾਰ ਕੇ ਦਿਖਾ ਦੇ।
ਐਕਸ਼ਨ ਆਉਂਦਾ ਹੀ ਨਹੀਂ।
ਕਿਉਂ? ਹੋਰ ਜੀ ਤਕੜੇ ਹੋ?
ਵੀਰਾ ਨੱਚ ਕੇ ਵਿਖਾਊਗਾ ਮੁੰਨੀ ਬਦਨਾਮ ਤੇ।
ਵਧੀਆ ਵਧੀਆ, ਮੌਜਾਂ।
ਕਿਵੇਂ?
ਉਹ ਡਾਂਸ ਬੜਾ ਵਧੀਆ ਕਰਦਾ ਮੁੰਨੀ ਬਦਨਾਮ ਤੇ ਵੀਰਾ।
ਅੱਛਾ, ਕਰਕੇ ਦਿਖਾਏਂਗਾ ਫਿਰ?
ਹੂੰ, ਪੁੱਛ। ਹੂੰ, ਕਰਕੇ ਦਿਖਾਊਗਾ ਅਗਲੀ video ਕਮਿੰਗ ਸੂਨ।
ਕਮਿੰਗ ਸੂਨ ਕਰ ਦਗੇ।
ਐ ਲਿਖਦੀ ਵੀਰੇ ਦੀ ਫੋਟੋ ਖਿੱਚ ਲਾ, ਮੂਰੇ ਮੂਰੇ ਪਾ ਦੀ ਕਮਿੰਗ ਸੂਨ।
ਹਾਂ, ਠੀਕ ਹੈ। ਅੱਛਾ, ਤੂੰ ਡਾਂਸ ਕਰਨਾ ਵੀ ਮੁੰਨੀ ਬਦਨਾਮ ਹੋਈ ਤੇ ਤਿਆਰੀ ਕਰ ਲੈ ਉਹਦੀ, ਠੀਕ ਹੈ? ਤੇਰਾ ਡਾਂਸ ਦਾ ਇੰਤਜ਼ਾਮ ਕਰ ਦਾਂਗੇ ਅਸੀਂ, ਤੈਨੂੰ ਟੌਨਿਕ ਦੇ ਦਿਆਂਗੇ ਤੇ ਉਹ ਤੋਂ ਬਾਅਦ ਤੂੰ ਡਾਂਸ ਕਰਕੇ ਦਿਖਾਉਣਾ ਸਾਨੂੰ। ਕੀ ਗਲਤ ਗੱਲ ਹੈ ਜੀ?
ਮੈਂ ਮਨਪ੍ਰੀਤ ਨੂੰ ਕਹਦੇ।
ਮਨਪ੍ਰੀਤ ਨੂੰ ਕਹਿਤਾ ਮੈਂ। ਤੇ ਜਾਣਾ ਕਦੋਂ ਮਨਪ੍ਰੀਤ? ਕੱਲ੍ਹ ਨੂੰ ਕਿ ਅੱਜ?
ਵੇਣੇ ਆਏ ਤਾਂ ਭਾਈ ਤਾਂ ਭਰ ਕੇ ਕੱਲ ਨੂੰ ਮੀਂਹ ਦੱਸ ਰਹੇ ਤਾਂ ਭਰ ਕੇ ਰੱਖਦੇ।
ਕੱਲ ਚੱਲ ਜਾਏਂਗੇ ਉੱਥੇ ਸਰਸੇ ਕੇ ਮੁਕਤਸਰ?
ਸਰਸਾ।
ਯਾਰ ਤੂੰ ਮੇਰੀ ਗੱਲ ਸੁਣ, ਮੁਕਤਸਰ ਜਾ ਕੇ ਆਇਆ, ਮੇਲੇ ਦੀਆਂ ਤਿਆਰੀਆਂ ਕਿ ਨਹੀਂ ਹੋ ਗਈਆਂ?
ਫੁੱਲ ਤਿਆਰੀ ਹੈ।
ਹੈ
ਉਹਨੇ ਨਹੀਂ।
ਮੰਡੀ ਬੰਦ ਹੋ ਗਈ, ਤੈਨੂੰ ਪਤਾ?
ਉਹਨੇ ਨਹੀਂ ਹੋਣੀ। ਕੀ ਬੰਦ ਹੋ ਗਈ?
ਮੁਕਤਸਰ ਦੀ ਮੰਡੀ।
ਅੱਛਾ, ਮੇਲੇ ਕਰਕੇ। ਮੇਲੇ ਦਿਨ ਵੀ ਕਿੰਨੇ ਕੁ ਰਹਿ ਗਏ ਫਿਰ?
17 ਤਰੀਕ ਤੱਕ ਬੰਦ ਹੈ ਮੰਡੀ।
17 ਤਰੀਕ ਤੱਕ।
ਅੱਜ 10 ਹੋ ਗਏ।
ਹੁਣ ਤੁਸੀਂ ਵੇਖ ਸਕਦੇ ਹੋ ਦੋਸਤੋ ਵੀ ਭਾਵੇਂ ਜੇ ਮਰਜ਼ੀ ਹੈ, ਚਲੋ ਆਪਾਂ ਗੌਲਦੇ ਨੇ ਇਹਨਾਂ ਗੱਲਾਂ ਨੂੰ, ਜ਼ਿਮੀਂਦਾਰ ਬੰਦਾ ਤੇ, ਪਰ ਐਂ ਵੀ ਐਤਕੀ ਖੱਜਲ ਖੁਆਰੀ ਵਾਕਈ ਹੋਈ ਹੈ, ਸਭ ਨੂੰ ਪਤਾ। ਪਹਿਲਾਂ ਤੁਸੀਂ ਵੇਖ ਲਓ ਆਪਣੇ ਡੀਏਪੀ ਪਿੱਛੇ, ਫਿਰ ਤੁਸੀਂ ਵੇਖ ਲਓ ਝੋਨਾ ਨਾ ਵਿਕਣ ਕਰਕੇ ਲੋਕਾਂ ਦੀਆਂ ਦੀਵਾਲੀਆਂ ਦਾਣਾ ਮੰਡੀ 'ਚ ਲੰਘੀਆਂ, ਫਿਰ ਐਤਕੀ ਨਵਾਂ ਸਾਲ ਵੀ, ਹਾਂ, ਲੋਹੜੀ ਵੀ ਲੰਘਣ ਵਾਲੀ ਹੈ।
ਨਵਾਂ ਸਾਲ ਵੀ, ਲੋਹੜੀ ਵੀ,
ਲੋਹੜੀ ਵੀ ਆ ਗਈ।
ਸਾਡੀ ਤਾਂ ਲੋਹੜੀ ਵੀ ਆਈ ਹੈ, ਪੁੱਛ ਲਓ।
ਤੇ ਬਾਕੀ ਦੂਜੀ ਗੱਲ ਆਇਆ ਵੀ ਤੁਸੀਂ ਵੇਖ ਲਓ ਐਤਕੀ ਯੂਰੀਆ ਦੀ ਵੀ ਦਿੱਕਤ ਆਈ ਹੈ ਨਾ। ਇਹ ਚੀਜ਼ ਸਰਕਾਰਾਂ ਨੂੰ ਸੁਧਾਰ ਕਰਨਾ ਚਾਹੀਦਾ ਤੇ ਮੈਨੂੰ ਲੱਗਦਾ ਕੋਈ 3 ਕੁ ਸਾਲ
ਸਾਰੇ ਕਾਹੇ ਸਾਰੇ ਕਾਹੇ।
ਯੂਰੀਆ ਦਾ 760 ਰੁਪਏ ਗੱਟਾ ਬਲੈਕ ਹੋ ਰਿਹਾ।
ਹੋ ਗਏ ਹੈ। 60 ਰੁਪਏ। ਮੇਰੀ ਗੱਲ ਸੁਣ, ਇੱਕ ਗੱਲ ਹੋਰ ਵੇਖ, ਡੀਏਪੀ ਨਾਲ ਕਿੰਨਾ ਕੁਛ ਲੈਣਾ ਪੈਂਦਾ, ਉਹ ਵੀ ਦੇਖੋ ਨਾ ਚੀਜ਼ਾਂ।
ਨੈਨੋ ਡੀਏਪੀ 500 ਦੀ ਜਾਂ ਗੱਟਾ ਪੋਟਾਸ਼ ਦਾ।
ਹਾਂ ਹਾਂ, ਨਾ ਪਟਾਸ ਦਾ ਗੱਟਾ
500 ਰੁਪਿਆ।
ਇਹ ਸਾਰੇ ਪਾਸੇ ਹੀ ਹੈ। ਤੇ ਪਿਛਲੇ ਕਿਹੜੇ ਮੇਰੇ ਦੋਸਤ ਨੂੰ ਦਵਾਈ ਸੀ, ਅਸੀਂ ਹਨੂੰਮਾਨਗੜ੍ਹ ਲੈ ਕੇ ਆਏ ਸੀ, ਉੱਥੋਂ ਸਹੀ ਰੇਟ ਮਿਲ ਗਈ, ਸਰਕਾਰੀ ਰੇਟ। ਆਪਣੇ ਤੁਹਾਨੂੰ ਪਤਾ ਹੀ 500-500 ਗੱਟਾ ਲੈ ਜਾਓ ਜਾਂ ਲੈ ਜਾਓ ਨਾਲ, ਇਹ ਚੀਜ਼ਾਂ ਚੱਲਦੀਆਂ। ਇਹ ਚੀਜ਼ ਸਰਕਾਰਾਂ ਨੂੰ ਸੁਧਾਰ ਕਰਨੀ ਚਾਹੀਦੀ ਹੈ ਕਿ ਨਹੀਂ?
ਸਹੀ ਗੱਲ ਹੈ, ਸਹੀ ਗੱਲ ਹੈ, ਜ਼ਰੂਰੀ ਹੈ ਇਹ ਕਿਸਾਨ ਵਾਸਤੇ, ਕਿਸਾਨ ਵਾਸਤੇ ਜ਼ਰੂਰੀ ਹੈ ਇਹ।
ਨਹੀਂ ਚਾਹੀਦੀ ਹੈ, ਸਹੀ ਗੱਲ ਹੈ ਜੀ, ਬਹੁਤ ਜ਼ਰੂਰੀ ਹੈ, ਸਾਰਿਆਂ ਵਾਸਤੇ ਜ਼ਰੂਰੀ ਹੈ। ਮੈਂ ਕੱਲ੍ਹ ਦੀ ਵੀਡੀਓ ਦੱਸਿਆ, ਮਨਪ੍ਰੀਤ ਮੇਰਾ ਦੋਸਤ ਹੈ, ਉਹਨੇ ਇੱਕ ਵੀਡੀਓ ਫੋਟੋ ਸਟੇਟਸ ਪਾਇਆ ਸੀਗਾ, ਉਹਨੇ ਐਂ ਕਿਹਾ ਸੀਗਾ, ਕਹਿੰਦਾ ਵੀ ਦਲਜੀਤ ਦੇ ਸ਼ੋਅ ਦੇ ਵਿੱਚ 200 ਕਿ 300 ਦੀ ਪਾਣੀ ਦੀ ਬੋਤਲ ਵਿਕੀ ਸੀ ਇੱਕ, ਤੇ ਜੇ ਇਹਨਾਂ ਦਾ ਅੱਜ ਆਟਾ ਆ ਗਿਆ ਕੀ ਰੇਟ ਵੇਚਣਗੇ?
ਹੂੰ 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 ਵੀ ਕੀ ਕਹਿ ਸਕਦੇ ਬਈ ਆਪਾਂ?
ਇੱਕ ਛੱਲੀ ਦਾ ਰੇਟ ਪਾ ਰੱਖਿਆ ਸੀ ਜੀ ਮਾਲ ਦੇ ਵਿੱਚ 35 ਕਿ 40 ਰੁਪਏ ਇੱਕ ਛੱਲੀ ਦਾ ਰੇਟ, ਤੇ ਆਪਣੇ ਤੋਂ ਕੀ ਰੇਟ ਲੈਂਦੇ ਆ ਵੇਖ ਲਓ।
ਹਾਂ, ਕੀ ਖਾ ਲੂ ਲੈ ਕੇ, ਕੀ ਖਾਊਗਾ ਲੈ ਕੇ ਅਗਲਾ?
ਹਾਂ, ਸਹੀ ਗੱਲ ਹੈ।
2 ਰੁਪਏ, 2 ਰੁਪਏ।
ਹਾਂ
ਹਾਂ, ਜਿਹੜਾ ਕਿੰਨੂ 4 ਰੁਪਈਏ ਦਾ ਲਿਆ, ਤੁਸੀਂ ਪਤਾ ਕਰ ਲਓ ਕਿਲੋ ਕੀ ਰੇਟ ਦਿੰਦੇ ਆ ਮਾਲਾਂ 'ਚ। ਤਾਂ ਲੋਕ ਰੌਲਾ ਪਾਈ ਜਾਂਦੇ ਆ, ਤਾਂ ਸਾਰੇ ਧਰਨਿਆਂ ਤੇ ਬੈਠੇ ਆ ਵੀ ਜੇ ਇਹਨਾਂ ਦਾ ਕਣਕ ਆ ਗਈ ਨਾ, ਜ਼ਿਮੀਂਦਾਰ ਦਾ ਕੀ ਹੈ, ਉਹਦਾ ਤਾਂ ਖੇਤ ਬੀਜ ਲੂਗਾ, ਖਾ ਲੂਗਾ, ਠੀਕ ਹੈ, ਪਿੰਡਾਂ ਵਾਲਾ ਤਾਂ ਸਰ ਜੂਗਾ ਚੱਲ।
ਹਾਂ, ਗਰੀਬ ਉਹਦਾ।
ਤੇ ਜਿਹੜੇ ਹੁਣ ਨਹੀਂ ਬੋਲਦੇ, ਇਹ ਵਾਰੀ ਉਹਨਾਂ ਦੀ ਵੀ ਆਉਣੀ ਹੈ। ਹੁਣ ਆਪ ਤੁਸੀਂ ਮਹੀਨਾ ਲੈ ਲਓਗੇ, 2 ਮਹੀਨੇ ਲੈ ਲਓਗੇ, ਸਾਰੀ ਜ਼ਿੰਦਗੀ ਕਿੱਥੋਂ ਲੈ ਲਓਗੇ?
ਹਾਂ,
ਜਿਹੜੀ ਚੀਜ਼ 10 ਰੁਪਏ ਦੀ ਮਿਲਦੀ, ਕੱਲ੍ਹ ਨੂੰ 1000 ਦੀ ਕਰਤੀ ਕਿੱਥੋਂ ਲੈ ਲਓਗੇ? 100 ਦੀ ਕਰਤੀ ਕਿੱਥੋਂ ਲੈ ਲਓਗੇ?
ਕਿੱਥੋਂ ਲੈ ਲਓ, ਖਾ ਹੀ ਨਹੀਂ ਸਕਦਾ ਲੈ ਕੇ ਬੰਦਾ।
ਹਾਂ, 1000 ਦੀ ਕਰਤੀ ਛੇਤੀ ਚੀਕ ਨਿਕਲ ਜੂਗੀ, 100 ਦੀ ਹੋਈ ਤਾਂ ਕੁਛ 6 ਮਹੀਨੇ 'ਚ ਨਿਕਲ ਜੂਗੀ।
ਹੂੰ ਹੂੰ ਸਾਡਾ ਵੀਰਾ ਸਿੰਘ ਆ ਗਿਆ, ਪੱਲੀ ਲੈ ਕੇ ਆ ਗਿਆ ਸਾਡਾ ਵੀਰਾ ਸਿੰਘ।
ਤਾਂ ਕਰਕੇ ਸਾਰਿਆਂ ਨੂੰ ਬੇਨਤੀ ਹੈ, ਕਿਸਾਨਾਂ ਦਾ ਸਾਥ ਦਿਓ। ਹਾਂ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਡਾਂਸ ਕਰੂਗਾ ਉਹ ਵੀ ਗਾਣੇ ਤੇ ਓਏ।
ਇਹ ਇਕੱਲੇ ਕਿਸਾਨਾਂ ਦੀ ਲੜਾਈ ਨਹੀਂ, ਸਾਰੇ ਭਾਰਤ ਦੀ ਲੜਾਈ ਹੈ। ਜਿਹੜੇ ਸਾਡੇ ਹੈਗੇ ਜਿਵੇਂ ਸਿਸਟਮ ਚੱਲਦਾ ਉਹ ਚੱਲਣ ਦਿਓ। ਸਾਨੂੰ ਤੁਸੀਂ MSP ਦੀ ਗਾਰੰਟੀ ਦਿਓ। ਥੋੜ੍ਹੀ ਕੈਮਰੇ ਦੀ ਸੈਟਿੰਗ ਹਿੱਲ ਗਈ ਸੀ, ਚਲੋ ਕੋਈ ਗੱਲ ਨਹੀਂ, ਤੇ ਹੁਣ ਆਪਾਂ ਸਹੀ ਕਰ ਲਈਏ। ਤੇ ਬਾਕੀ ਜਿਹੜੀ ਤੁਹਾਨੂੰ ਗੱਲ ਦੱਸੀ ਹੈ, ਮਨਪ੍ਰੀਤ ਨੇ ਗੱਲ ਕਹੀ ਹੈ ਵਿੱਚ ਵੀ ਚਾਚੇ ਵੀਰੇ ਦਾ ਤੁਹਾਨੂੰ ਡਾਂਸ ਦਿਖਾਉਣਾ ਹੈ ਮੁੰਨੀ ਬਦਨਾਮ ਹੋਈ ਗਾਣੇ ਤੇ, ਤੇ ਉਹਨੂੰ ਰੈਡੀ ਕਰ ਰਹੇ ਹਾਂ ਅਸੀਂ। ਤੇ ਜੇ ਤਾਂ ਉਹਨੇ ਹੁਣ ਮੰਨ ਗਿਆ ਤਾਂ ਹੁਣੇ ਦਿਖਾ ਦਾਂਗੇ ਤੁਹਾਨੂੰ, ਤੇ ਨਹੀਂ ਤੁਹਾਨੂੰ ਰਾਤ ਨੂੰ ਤਾਂ ਪੱਕੇ ਦਿਖਾ ਦਾਂਗੇ। ਰਿਕਾਰਡ ਅਸੀਂ ਰਾਤ ਨੂੰ ਕਰ ਲਾਂਗੇ ਤੇ ਤੜਕੇ ਬਲੌਗ ਤੁਹਾਨੂੰ ਦੇਖਣ ਨੂੰ ਮਿਲ ਸਕਦਾ, ਤਾਂ ਕਰਕੇ ਜੁੜੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ share ਕਰ ਦਿਓ। ਪੱਕੀ ਗੱਲ ਮਨਪ੍ਰੀਤ ਦੱਸ ਬਈ ਹੈ?
ਸਹੀ ਗੱਲ ਹੈ, ਜਲਦੀ ਆ ਰਿਹਾ ਡਾਂਸ।
ਜਲਦੀ ਆ ਰਿਹਾ ਚਾਚੇ ਵੀਰੇ ਡਾਂਸ ਮੁੰਨੀ ਬਦਨਾਮ ਹੋਈ ਗਾਣੇ ਤੇ।
ਕਾਪੀਰਾਈਟ ਨਾ ਆ ਜੇ ਆਪਣਾ।
ਨਹੀਂ ਆਉਂਦਾ, ਨਹੀਂ ਆਉਂਦਾ, ਬੇਫਿਕਰ ਹੋ ਜਾ।
ਇਹੋ ਜਿਹਾ ਡਾਂਸ ਉਹਨੇ ਵੀ ਨਹੀਂ ਕੀਤਾ ਨਾ ਮਲਿਕਾ ਸ਼ਰਾਵਤ। ਉਹ ਮਲਿਕਾ ਸ਼ਰਾਵਤ ਨੇ ਨਹੀਂ, ਉਹ
ਉਹ ਕੀ ਨਾਮ ਉਹਦਾ? ਮਲਕਾ ਹੀ ਹੈ, ਮਲਕਾ ਤਾਂ ਹੈ, ਅਰੋੜਾ ਹੈ ਨਾ, ਅਰੋੜਾ, ਮਲਕਾ ਅਰੋੜਾ, ਸਲਮਾਨ ਖਾਨ ਦੀ ਭਾਬੀ ਹੁੰਦੀ ਸੀ।
ਮਲਿਕਾ
ਵਾਹ ਜੀ ਵਾਹ, ਝੋਨਾ ਭਰਿਆ ਜਾ ਰਿਹਾ ਜੀ
ਮੁੱਛਲ ਹੈ, ਇਹਨੂੰ ਕਹਿੰਦੇ ਆ ਮੁੱਛ।
ਮੁੱਛਲ।
ਮੁੱਛਲ।
ਤੇ ਬਾਕੀ ਦੇਣੇ ਆ ਕਰੋ ਤਾਂ ਕਿ ਵਿਹਲੇ ਹੁੰਦੇ ਆ, ਫਿਰ ਅਸੀਂ ਜਿਹੜਾ ਡਾਂਸ ਆ ਤੁਹਾਨੂੰ ਦਿਖਾਵਾਂਗੇ ਚਾਚੇ ਵੀਰੇ ਦਾ। ਠੀਕ ਹੈ, ਹੋ ਜਾ ਤਿਆਰ, ਅੱਜ ਤੇਰੇ ਤੋਂ ਡਾਂਸ ਕਰਾਉਣਾ ਹੀ ਕਰਾਉਣਾ, ਭਾਵੇਂ ਕੁਛ ਹੀ ਹੋ ਜੇ। ਡਾਂਸ ਤਾਂ ਉਹੀ ਹੋਣ ਲੱਗ ਜੂ ਹੋਰ ਅੱਧੇ ਪੌਣੇ ਘੰਟੇ 'ਚ। ਯਾਰ ਟੈਕਨੋਲੋਜੀ ਦਾ ਫਾਇਦਾ ਤਾਂ ਬਹੁਤ ਹੁੰਦਾ ਮਾਨ ਸਾਹਿਬ, ਕਿ ਨਹੀਂ? ਕਿ ਨਹੀਂ? ਨਜ਼ਾਰਾ ਨਾ, ਸਮਾਂ ਬਚਦਾ, ਲੇਬਰ ਘੱਟ ਲੱਗਦੀ ਹੈ।
ਲੁਕਿੰਗ ਸਮਾਰਟ ਹੈ ਮੈਂ।
ਵੈਰੀ ਗੁੱਡ ਯਾਰ, ਲੁੱਕਸ ਵੈਰੀ ਨਾਈਸ, ਸਿਰਾ ਬਹੁਤ ਸੋਹਣਾ ਲੱਗ ਰਿਹਾ।
ਮੈਂ ਸੋਹਣਾ ਲੱਗ ਰਿਹਾ। ਮੁੰਡਾ ਹੀ ਸੋਹਣਾ।
Yes bro. ਤੇ ਬਸ ਲਗਭਗ ਹੋਰ ਅੱਧੇ ਘੰਟੇ ਤੇ ਮੈਨੂੰ ਲੱਗਦਾ ਵੀ ਡਾਂਸ ਯਾਰ ਐਸੇ vlog 'ਚ ਤੁਹਾਨੂੰ ਦੇਖਣ ਨੂੰ ਮਿਲ ਜੇ। ਬਾਕੀ ਵੇਖਦੇ ਆ ਕੀ ਬਣਦਾ। ਚਾਚੇ ਕਰਕੇ ਲੈ ਕੇ ਆਏ tractor, ਚਾਚੇ ਨੂੰ ਬਹੁਤ ਸਾਰੀਆਂ ਵਧਾਈਆਂ।
ਚਾਚਾ ਜੀ ਆਏ ਤੁਸੀਂ ਵੀਡੀਓ 'ਚ।
ਸੋਨਾਲੀਕਾ, ਚਾਚੇ ਹਰਪ੍ਰੀਤ, ਸ਼ਾਨੂ ਮਾਨ ਸਾਹਿਬ। Tractor ਘਰੇ ਪਹੁੰਚਿਆ, ਹਜੇ 5 ਮਿੰਟ ਹੀ ਹੋਏ, ਅਸੀਂ ਵੀ ਨਾਲ ਦੀ ਨਾਲ ਪਹੁੰਚ ਗਏ। ਵਾਹ ਜੀ ਵਾਹ, ਸੋਨਾਲੀਕਾ
ਟਾਈਗਰ।
ਟਾਈਗਰ। ਚਾਚੇ ਬਹੁਤ ਸਾਰੀਆਂ ਵਧਾਈਆਂ ਤੁਹਾਨੂੰ, ਪਰਮਾਤਮਾ ਤਰੱਕੀ ਬਖਸ਼ੇ ਜੀ।
Thank you ਪੁੱਤਰ, thank you, thank you ਪੁੱਤਰ, ਪਰਮਾਤਮਾ ਸਭ ਨੂੰ ਵਧਾਵੇ।
ਤੇ ਹੁਣੇ ਆਏ ਸੀ ਬਸ ਜੀ।
ਬਸ ਹੁਣੇ ਦੋ ਜਸਟ 2-3 ਮਿੰਟ।
ਤੇ ਬਾਕੀ ਕੋਈ ਨਾ ਚੱਲਦਾ ਵੀ ਦਿਖਾਵਾਂਗੇ ਬੰਨਾਂ 'ਚ, ਪਰਮਾਤਮਾ ਮਿਹਰ ਕਰੇ। ਕਣਕਾਂ ਵੇਲੇ ਦਿਖਾਵਾਂਗੇ ਹੁਣ ਤਾਂ।
ਨਾ ਉਹੀ ਸੇਮ ਹੀ ਆ ਤੁਹਾਡੇ ਵਾਲਾ, ਉਹੀ ਸ਼ਟਲ ਮਾਪ, ਉਹ ਪ੍ਰਾਈਸ ਦਾ
ਸੇਮ ਹੀ ਹੁੰਦਾ।
ਵਾਹ ਜੀ ਵਾਹ, ਲੈ ਵੀ ਲੈ ਰੱਬ ਦਾ ਨਾਂ।
ਫਰਕ ਸੀਗਾ।
ਸੀਆਰਡੀ ਆ, ਸੀਆਰਡੀ ਦਾ ਬੜਾ ਵਧੀਆ ਪਾਵਰ। ਕਿੰਨਾ ਇਹ ਕਿੰਨੇ ਮੋਡਾਂ 'ਚ ਚੱਲਦਾ? ਕਿੰਨੇ ਮੋਡਾਂ 'ਚ ਕਿੰਨੇ ਹਾਰਸ ਪਾਵਰ ਆ ਜਾਂਦੇ ਆ? ਕਿੰਨਾ ਇਹ ਪੁਆਇੰਟ ਹੈ? 45, 55 ਤੇ 65 ਐਂ ਚੱਲਦਾ।
ਕਿਵੇਂ ਲੱਗਿਆ ਬਈ?
ਪੂਰਾ ਘੈਂਟ ਹੀ ਹੈ।
ਅਰੇ
ਉਤਲੇ ਹੁਣ ਸਹੀ ਚਾਚੇ ਦੇ ਹਾਣ ਪ੍ਰਵਾਨ tractor ਆਇਆ।
ਹਾਂ, ਕੱਦ ਕਾਠ ਦੇ ਹਿਸਾਬ ਨਾਲ ਹੁਣ ਜੱਜਦਾ ਵੀ ਹੈ।
ਅੱਗੇ ਹਾਂ ਕੱਟ ਕਰਦੇ ਸਨ, ਹੁਣ ਹਾਣ ਪ੍ਰਵਾਨ ਦਾ ਆਇਆ। ਹਾਂ, ਹੁਣ ਚਾਚਾ ਬੈਠਾ ਸੋਹਣਾ ਲੱਗੂਗਾ ਇੱਥੇ।
ਹਾਂ ਚਾਚੇ ਮਾੜਾ ਬਹਿ ਕੇ ਦਿਖਾਓ ਫਿਰ, ਆ ਜਾਓ ਕਰਾਂ, ਬੈਠੋ ਤੁਸੀਂ ਮਾੜਾ ਜਿਹਾ, ਤੁਹਾਡੀ ਫੋਟੋ ਵੀ ਖਿੱਚਦੇ ਆ।
ਹਾਂ, ਹੁਣ ਚਾਚੇ ਦੇ ਹਾਣ ਪ੍ਰਵਾਨ ਦਾ tractor ਆਇਆ।
ਮਾੜਾ ਉੱਤੇ ਬੈਠੋ ਮਾੜਾ ਸੋਹਣਾ ਰੋਹ ਵੀ ਪੂਰਾ ਪਤਾ ਲੱਗੇ ਨਾ ਕੱਦ ਦੇ ਹਿਸਾਬ ਨਾਲ।
ਹਾਂ, ਹੁਣ ਚਾਚੇ ਦੇ ਹਾਣ ਪ੍ਰਵਾਨ ਦਾ tractor ਆਇਆ। ਅੱਗੇ ਬੱਟੀ ਵੀ ਲਈ ਫਿਰਦੇ ਹੁੰਦੇ ਸੀ।
ਸਹੀ ਗੱਲ ਹੈ।
ਹਾਂ, ਹੁਣ ਆਇਆ ਚਾਚੇ ਦੇ, ਹੁਣ ਜੰਗੀ ਲੱਗਦਾ।
ਹਾਂ ਪੂਰੇ ਇੱਕ, ਹਾਂ ਹੁਣ ਸਹੀ ਹੈ।
ਜੱਜ ਗਿਆ।
ਫੋਟੋ ਆਪਾਂ ਇਹ ਚ ਕੱਢ ਲਾਂਗੇ। ਲਓ ਚਾਚਾ ਜੀ, ਬਹੁਤ ਬਹੁਤ ਇੱਕ ਵਾਰੀ ਹੋਰ ਵਧਾਈਆਂ। ਟਾਈਗਰ
ਬਰਾਬਰ ਹੀ ਟਾਇਰ ਤਾਂ ਆਪਣੇ
DI 65
ਉਹ ਸੇਮ ਹੀ ਆ ਬਸ, ਬ੍ਰਾਂਡ ਦਾ ਫਰਕ ਆ ਇਕੱਲਾ।
ਮੂਹਰਲੇ ਵੱਡੇ ਤੇ
MRF।
ਆਪਣੇ ਵੀ MRF ਦੀ ਹੈ।
ਬਸ ਉਹ ਮਹਿੰਦਰਾ ਦਾ, ਇਹ ਸੋਨਾਲੀਕਾ ਦਾ ਬ੍ਰਾਂਡ ਆ।
ਹਾਂ
ਬਰਾਬਰ ਜਿਹਾ ਹੀ ਹੈ।
ਬਸ ਉਹ ਕੱਲੀ ਪ੍ਰਾਈਸ ਦਾ ਫਰਕ ਸੀ, ਸੇਮ ਹੀ ਮੈਂ ਲਾ ਕੇ ਵੇਖਿਆ ਸੀ ਇਹਦਾ।
ਕਿੰਨੇ ਕਿੰਨੇ ਦਾ ਫਰਕ ਸੀ ਇਹਦਾ ਜੀ?
ਬਾਕੀ ਤੁਸੀਂ ਦੇਖ ਸਕਦੇ ਹੋ।
ਔਨ ਰੋਡ ਚਲੋ
11 ਕੁ ਚ ਪੈ ਜੂਗਾ ਆਲਮੋਸਟ। ਹਾਂ, ਨਹੀਂ, 11 11 ਕੁ ਚ ਪੈ ਜੂਗਾ।
10 ਦਾ ਪੈ ਜੂਗਾ ਜੇ ਆਮ ਬੰਦੇ ਨੇ ਲੈਣਾ ਹੋਵੇ, ਆਮ ਬੰਦੇ ਨੇ 11 ਚ।
ਹਾਂ ਹਾਂ, ਹੁਣ ਤਾਂ ਇਹਦੇ ਆਫ।